ਸਕੀ ਪਬਲਿਕ ਦੀ, ਉਹ ਦਿਲ ਦੁਖਦਾ ਥੋੜ੍ਹਾ ਜਿਹਾ। ਕਿੱਥੇ ਹੁਣ ਸਾਨੂੰ ਅੱਗੋਂ ਸਾਥ ਮਿਲਿਆ ਕਿ ਅਸੀਂ ਖੁੱਲ੍ਹ ਕੇ ਸੇਵਾ ਕਰ ਸਕਦੇ ਹਾਂ, ਔਰ ਰਵਨੀਤ ਬਿੱਟੂ ਜੀ ਨੇ ਸਾਨੂੰ ਸਾਥ ਦਿੱਤਾ, ਸਾਨੂੰ ਆਪਣਾ ਹੱਥ ਥਮਾਇਆ, ਅਸੀਂ ਖੁੱਲ੍ਹ ਕੇ ਸੇਵਾ ਕਰਾਂਗੇ। ਸਿਰਫ ਇਹੀ ਕਾਰਨ ਹੈ ਕਿ ਅਸੀਂ ਪਬਲਿਕ ਦੀ ਸੇਵਾ ਕਰਨਾ ਚਾਹੁੰਦੇ ਹਾਂ ਤੇ ਸਾਨੂੰ ਉਹ ਮੌਕਾ ਨਹੀਂ ਸੀ ਕਾਂਗਰਸ ਸਰਕਾਰ ਅੱਗੇ ਦੇ ਰਹੀ ਕਿ ਅੱਗੇ ਵੱਧ ਕੇ ਅਸੀਂ ਕੁਝ ਕਰ ਸਕੀਏ, ਜੋ ਕਿ ਮੌਕਾ ਹੁਣ ਸਾਨੂੰ ਬਿੱਟੂ ਜੀ ਨੇ ਪਾਰਟੀ ਬਦਲ ਕੇ ਸਾਨੂੰ ਆਪਣੇ ਨਾਲ ਸ਼ਾਮਿਲ ਕਰਕੇ ਦਿੱਤਾ, ਉਹ ਅਸੀਂ ਜ਼ਰੂਰ ਪੂਰਾ ਨਿਭਾਵਾਂਗੇ।
ਵਿਕਾਸ ਦੀ ਗੱਲ ਕਰੀਏ, ਵਿਕਾਸ ਦੇ ਕੰਮ ਤੁਸੀਂ ਬਹੁਤ ਜ਼ਿਆਦਾ ਕਰਾਏ ਆ ਕੌਂਸਲਰ ਦੇ ਟਾਈਮ ਦੇ, ਕਿੱਦਾਂ ਦੇ ਮਾਹੌਲ ਸੀ, ਵਿਕਾਸ ਦੇ ਕੀ ਕੀ ਕੰਮ ਕਰਾ ਚੁੱਕੇ ਤੁਸੀਂ?
ਦੇਖੋ ਜੀ, ਸ- ਅਹ ਜਿਹੜੀਆਂ ਸੜਕਾਂ ਸੀਗੀਆਂ, ਅਸੀਂ ਕੀ ਨਾ ਸਭ ਤੋਂ ਪਹਿਲਾਂ ਜਿਹੜੀ ਸੜਕਾਂ ਤੋਂ ਪਬਲਿਕ ਤੰਗ ਸੀਗੀ, ਕਿ ਨਾ ਪਿਛਲੇ ਜਿੰਨੇ ਵੀ ਕੌਂਸਲਰ ਦਾ ਐਮ ਐਲ ਏ ਯੂਨੀਅਨ ਰਹਿ ਚੁੱਕੇ ਨੇ, ਉਹਨਾਂ ਨੇ ਕੀ ਨਾ ਨਹੀਂ ਬਣਵਾ ਕੇ ਦਿੱਤੀਆਂ। ਪਬਲਿਕ ਸਾਡੇ ਨਾਲ ਹੀ ਬੈਠੀ ਹੈ ਜੀ, ਉਹਨਾਂ ਨੂੰ ਤੁਸੀਂ ਖੁਦ ਪੁੱਛ ਲਓ ਕਿ ਉਹਨਾਂ ਨੂੰ ਸੜਕਾਂ ਜਿਸ ਤਰ੍ਹਾਂ ਦੀ ਪਬਲਿਕ ਨੇ ਚਾਹੀ ਹੈ, ਟਾਈਲਾਂ ਵਾਲੀ ਜਾਂ ਲੁੱਕ ਵਾਲੀ, ਅਸੀਂ ਪੂਰਾ ਕਰਕੇ ਦਿੱਤਾ ਉਹਨਾਂ ਨੂੰ। ਟਿਊਬਵੈੱਲ ਲਗਵਾ ਕੇ ਦਿੱਤੇ ਆ। ਸਭ ਤੋਂ ਵੱਧ ਪਾਣੀ ਦੀ ਪ੍ਰੋਬਲਮ ਸੀ ਜੀ, ਅਸੀਂ ਸੀਵਰੇਜ ਸਾਰੀ ਪ੍ਰੋਬਲਮ ਜਦੋਂ ਵੀ ਪਬਲਿਕ ਕੰਪਲੇਂਟ ਕਰਦੀ ਸੀ, ਅਸੀਂ ਦੋ ਜਾਂ ਤਿੰਨ ਦਿਨ ਦੇ ਅੰਦਰ ਅੰਦਰ ਪੂਰੀ ਕਰਨੀ ਕੋਸ਼ਿਸ਼।
ਠੀਕ ਹੈ, ਅੱਗੇ ਗੇੜ ਦਾ ਫਿਰ ਸੇਵਾ ਹੋਰ ਕੀਤੀ ਜਾਊਗੀ ਵਧੀਆ।
ਬਿਲਕੁਲ ਜੀ ਬਿਲਕੁਲ, ਹੋਰ ਵੀ ਜੋਸ਼ ਨਾਲ ਕੀਤੀ ਜਾਏਗੀ।
ਇੱਕ ਰੇਲ ਚੱਲ ਰਹੀ ਹੈ, ਹੁਣ ਜਿਹੜਾ ਜਿਹੜਾ ਇਹਦੇ ਤੇ ਚੜ੍ਹ ਜਾਏਗਾ ਉਹ ਉਹ ਪਾਰ ਹੋ ਜਾਏਗਾ। ਮੈਂ ਕਹਿੰਦਾ ਕਿ ਮੋਦੀ ਸਾਹਿਬ ਦੀ ਰੇਲ ਤੇ ਚੜ੍ਹ ਜਾਓ, ਰਵਨੀਤ ਸਿੰਘ ਬਿੱਟੂ ਜੀ ਦੀ ਰੇਲ ਤੇ ਚੜ੍ਹ ਜਾਓ।
ਖੁਸ਼ੀ ਕਿੱਦਾਂ ਦੀ ਮਹਿਸੂਸ ਆ?
ਮੈਂ ਕਹਿੰਦਾ ਜੀ ਮੈਨੂੰ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਇੱਕ ਜਿਹੜੇ ਕਿ ਸਾਡੇ ਕੁਝ ਪ੍ਰਧਾਨ ਆ ਕਾਂਗਰਸ ਪਾਰਟੀ ਦੇ ਸੀ, ਮਤਲਬ ਅੱਜ ਤੋਂ ਸੀ ਹੋ ਗਏ, ਉਹਨਾਂ ਦੀਆਂ ਨੀਤੀਆਂ ਮਾੜੀਆਂ ਕਰਕੇ, ਉਹਨਾਂ ਕਰਕੇ ਅਸੀਂ ਇਹ, ਔਰ ਸਾਡੇ ਭਰਾ ਨੇ ਰਵਨੀਤ ਸਿੰਘ ਬਿੱਟੂ ਜੀ, ਜਿਨ੍ਹਾਂ ਦੇ ਨਾਲ ਅਸੀਂ ਹਮੇਸ਼ਾ ਚੱਲਦੇ ਹਾਂ ਔਰ ਇਹਨਾਂ ਦੇ ਨਾਲ ਹੀ ਰਹਿਣਾ ਆ ਔਰ ਇਹਨਾਂ ਦੇ ਨਾਲ ਹਮੇਸ਼ਾ ਰਹਿਣਾ, ਔਰ ਜਿੱਥੇ ਜਾਣਗੇ ਅਸੀਂ ਉੱਥੇ ਜਾਵਾਂਗੇ ਜੀ।
ਹਲਕਾ ਪੂਰਬੀ ਦੀ ਤੁਸੀਂ ਸ਼ੁਰੂਆਤ ਕਰਤੀ ਹੈ, ਹੁਣ ਵੀ ਟੀਮ ਆਊਗੀ?
ਬਿਲਕੁਲ ਆਉਣਗੀਆਂ ਜੀ, ਤੁਹਾਨੂੰ ਪਹਿਲਾਂ ਦੱਸਿਆ ਵੀ ਉਹ ਗੱਡੀ ਚੱਲ ਪਈ ਹੈ, ਜਿਹੜਾ ਜਿਹੜਾ ਹੁਣ ਚੜ੍ਹ ਜਾਏਗਾ, ਮੈਂ ਤੇ ਉਹ ਸਾਰੇ ਭਰਾਵਾਂ ਨੂੰ ਕਹਾਂਗਾ ਵੀ ਸਾਰੇ ਹੁਣ ਚੜ੍ਹ ਜਾਓ, ਉਹ ਡੁੱਬਣ ਵਾਲੀ ਉਹ ਰੇਲ ਨੂੰ ਉਹਨੂੰ ਇੱਕ ਸਾਈਡ ਤੇ ਕਰ ਦਿਓ, ਇੰਜਣ ਖਰਾਬ ਹੋ ਗਿਆ ਉਹਦੇ, ਤੇ ਹੁਣ ਚੜ੍ਹ ਜਾਓ ਨਵੀਂ ਰੇਲ ਤੇ।
ਬਿੱਟੂ ਜੀ ਨੇ ਧੂਏ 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 ਵਾਲੀ ਗੱਲ ਕੀਤੀ ਹੈ, ਧੂਏ ਵਾਲੇ ਇੰਜਣ ਦੀ, ਧੂਏ ਵਾਲੇ ਇੰਜਣ ਦੀ ਗੱਲ ਕੀਤੀ।
ਬਿੱਟੂ ਜੀ, ਰਾਘਵ ਚੱਢਾ ਜੀ ਦੀ ਗੱਲ ਕੀਤੀ ਤੁਸੀਂ, ਕੀ ਲੱਗਦਾ ਕਿ ਤੋਂ ਬੰਦਾ ਤੇ ਕਰੂੰਗੇ ਉਸ ਦਾ ਪਹਿਲਾ ਸ਼ੋਅ ਦੇਖਣ ਆਉਣਗੇ ਕਿ ਨਹੀਂ?
ਉਹ- ਦੇਖੋ, ਦੇਖ ਗੱਲ ਤੁਹਾਡੀ ਠੀਕ, ਦੇਖੋ ਕੁਛ ਵੀ ਆ ਜੋ ਚੈਨਲਾਂ ਤੇ ਦੇਖ ਰਹੇ ਆ, ਉਹ ਬਹੁਤ ਵਧੀਆ ਪਰਿਣੀਤੀ ਚੋਪੜਾ ਜੀ ਨੇ ਬਹੁਤ ਵਧੀਆ ਉਹਦੇ ਵਿੱਚ ਮੈਨੂੰ ਲੱਗਦਾ ਆਪਣੀ ਕਲਾਕਾਰੀ ਦਿਖਾਈ ਆ, ਪਰ ਉਹ ਉਹਨਾਂ ਨੂੰ ਕੋਈ ਉਹਨਾਂ ਦਾ ਪੋਲਿਟਿਕਸ ਨਾਲ ਸੰਬੰਧ ਨਹੀਂਗਾ, ਉਹਨਾਂ ਨੂੰ ਤਾਂ ਮੈਂ ਉਸ ਲਈ ਮੁਬਾਰਕ ਦਿੱਤੀ ਆ। ਪਰ ਰਾਘਵ ਚੱਢਾ ਜੀ ਜਿਹੜਾ ਸਾਰਾ ਪੰਜਾਬ ਜਿਹਦਾ ਸੌਦਾ ਕਰਕੇ ਪੰਜਾਬ ਦਿਖਾ ਕੇ ਵੀ ਅਸੀਂ ਪੰਜਾਬ ਨੂੰ ਇਸ ਤਰੀਕੇ ਨਾਲ ਬਦਲਾਅ ਲਿਆਵਾਂਗੇ, ਉਹਨੂੰ ਕਹੋ ਤਾਂ ਸਹੀ ਵੀ ਆਵੇ ਤਾਂ ਸਹੀ। ਉਹ ਕਰਦਾ ਕਰਦਾ ਬਦਲਾਅ, ਉਹ ਆ ਬਦਲਾਅ ਆਪਣੇ ਦੇਸ਼ ਦਾ ਹੀ ਕਰ ਗਿਆ, ਉਹ ਜਾ ਕੇ ਲੰਡਨ ਬਹਿ ਗਿਆ। ਉਹਨੂੰ ਕਹੇ ਆਓ ਤਾਂ ਸਹੀ ਉਰੇ, ਜਦੋਂ ਲੋਕਾਂ ਨੂੰ ਪਾਣੀ 'ਚ ਫਿਰ ਫਿਰ ਦਿਖਾਉਂਦਾ ਸੀ ਕਿਸਾਨਾਂ ਦੇ ਨਾਲ, ਮੈਂ ਉਦੋਂ ਹੀ ਇਹ ਇਹ ਗੱਲ ਕਹਿੰਦਾ ਕਹਿੰਦਾ ਸੀਗਾ, ਓਏ ਨਾ ਆਓ ਇਹਨਾਂ ਦੀਆਂ ਗੱਲਾਂ 'ਚ, ਇਹ ਨਾ ਆਓ, ਇਹ ਸਿਰਫ ਤੇ ਸਿਰਫ ਜਿਹੜੇ ਆ ਕਾਲੇ ਅੰਗਰੇਜ਼ ਨੇ, ਉਹ ਅੰਗਰੇਜ਼ ਚਲੇ ਗਏ, ਇਹ ਕਾਲੇ ਅੰਗਰੇਜ਼ ਨੇ ਬਚੋ, ਪਰ ਨਹੀਂ ਬਚ ਹੋਇਆ ਪੰਜਾਬ ਤੋਂ। ਅੱਜ ਦੇਖ ਲਓ, ਉਹ ਇਹਨਾਂ ਦੇ ਪੈਸਿਆਂ ਨਾਲ ਮੌਜ ਨਾਲ ਵੱਡੇ ਤੋਂ ਵੱਡੇ ਫਲੈਟ ਲੈ ਕੇ ਕਰੋੜਾਂ ਦੇ ਉਹ ਜ਼ਿੰਦਗੀ ਇੰਜੋਏ ਕਰ ਰਹੇ ਆ। ਉੱਥੇ ਦੀ ਪਾਰਲੀਮੈਂਟ 'ਚ ਮਿਲ ਰਹੇ ਆ, ਉੱਥੇ ਸ਼ੀਸ਼ ਮਹਿਲ ਨੇ ਜਿਹੜੇ ਉਹਨਾਂ ਦੇ ਦਿੱਲੀ 'ਚ ਤੁਸੀਂ ਸੀਐਮ ਸਾਹਿਬ ਦੇ ਦੇਖਿਆ, ਜਿਹੜੇ ਕਹਿੰਦੇ ਸੀ ਅਸੀਂ ਤਾਂ ਇੱਕ ਫਲੈਟ ਕੁਆਟਰ 'ਚ ਰਵਾਂਗੇ ਜੀ, ਅਸੀਂ ਤਾਂ ਇੱਕ ਮਰੂਤੀ ਗੱਡੀ ਰੱਖਾਂਗੇ ਜੀ। ਉਹ ਦੇਖੋ ਅੱਜ ਚਾਰ ਚਾਰ ਸੌ ਕਰੋੜ ਦੇ ਘਰ ਹੁਣ ਕਹੀ ਜਾਂਦੇ ਆ, ਲੈ ਇੰਨੀ ਛੇਤੀ, ਹਜੇ ਤਾਂ ਦਿਨ ਹੀ ਚਾਰ ਹੋਏ ਆ ਯਾਰ। ਆ ਮੈਨੂੰ ਤੁਸੀਂ ਦੋ ਵਾਰ ਜੇਲ੍ਹ 'ਚ ਭੇਜਿਆ ਚਾਰ ਦਿਨਾਂ 'ਚ ਪਿੱਛੇ, ਅਸੀਂ ਤਾਂ ਖੁਸ਼ਕ ਐਨ ਗਏ ਆ ਤੜਕੇ, ਅੱਜ ਹੀ ਚੀਕਾਂ ਮਾਰੀ ਜਾਂਦੇ, ਕਹਿੰਦੇ ਚਾਰ ਕਿਲੋ ਭਾਰ ਘਟ ਗਿਆ। ਹਾਏ ਹਾਏ ਕੇਜਰੀਵਾਲ ਸਾਹਿਬ ਚਾਰ ਕਿਲੋ ਚੀਕ ਹੀ ਨਿਕਲ ਪਈ, ਅੱਜ ਤਾਂ ਦਿਨ ਹੀ ਚਾਰ ਹੋਏ, ਅੱਜ ਤਾਂ ਗਰਮੀ ਆਉਣੀ ਆ ਅੱਗੇ, ਕੀ ਬਣੇਗਾ ਕੇਜਰੀਵਾਲ ਸਾਹਿਬ? ਉਹ ਚੱਡਾ ਗੋਰਾ ਜਿਹੜਾ ਚਿਕਨਾ ਹੈ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ ਭੱਜੂ, ਉਹ ਭੱਜਿਆ ਦੇਖ ਲਓ।
ਰੋਟੀ ਘਰੋਂ ਆ ਰਹੀ ਉਹਨਾਂ ਦੀ?
ਹੈਂ ਜੀ, ਹਜੇ ਤਾਂ ਰੋਟੀ ਆ ਘਰੋਂ ਆ ਰਹੀ ਆ, ਤਾਂ ਭਾਰ ਘਟਿਆ ਪਿਆ, ਜੇਲ੍ਹ ਦੀ ਖਾਣੀ ਪੈਗੀ ਫੇਰ ਕੀ ਬਣੂ?
ਰੋਟੀ ਘਰੋਂ ਆ ਰਹੀ ਹੈ ਰੋਟੀ?
ਚਲੋ।
ਕੀ ਕਹਿਣਾ ਚਾਹੋਗੇ, ਅੱਜ ਸ਼ਾਮਲ ਹੋਏ ਹੋ ਬੀਜੇਪੀ?
ਮੈਂ ਸਭ ਤੋਂ ਪਹਿਲਾਂ ਮੈਂ ਸਭ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਸਾਡੇ ਪ੍ਰਧਾਨ ਧੀਮਾਨ ਜੀ, ਸਾਡੇ ਐਮਪੀ ਰਵਨੀਤ ਸਿੰਘ ਬਿੱਟੂ ਜੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਢੰਗ ਨਾਲ ਜਿਹੜਾ ਬੀਜੇਪੀ 'ਚ ਜੁਆਇਨ ਕਰਵਾਇਆ ਆ। ਔਰ ਮੈਂ ਕਹਿੰਦਾ ਕਿ ਜਿਸ ਤਰ੍ਹਾਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੰਮ ਕਰ ਰਹੇ ਨੇ, ਇਸੇ ਤਰ੍ਹਾਂ ਅਸੀਂ ਪੰਜਾਬ ਦੀ ਤਰੱਕੀ ਕਰ ਸਕਦੇ ਹਾਂ, ਕਿਉਂਕਿ ਦਸ ਸਾਲਾਂ ਤੋਂ ਦੂਜੀਆਂ ਪਾਰਟੀਆਂ ਰਾਜ ਕਰ ਰਹੀਆਂ ਨੇ। ਉਹ ਅਸੀਂ ਕਹਿੰਦੇ ਕਿ ਦੁਬਾਰਾ ਆਪਾਂ ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾ ਕੇ ਲਿਆਈਏ, ਜਿਹਦੇ ਵਿੱਚ ਕਿ ਹੁਣ ਜਿੱਦਾਂ ਰਵਨੀਤ ਸਿੰਘ ਬਿੱਟੂ ਜੀ, ਇਹਨਾਂ ਨੂੰ ਆਪਾਂ ਜਿਤਾਵਾਂਗੇ, ਇਹ ਇਹਨਾਂ ਦੀ ਜਿਹੜੀ ਸੀਟ ਜਿੱਤ ਕੇ ਮੋਦੀ ਜੀ ਦੀ ਝੋਲੀ 'ਚ ਜਾਏਗੀ ਅਤੇ ਉਹ ਜਿਹੜੀ ਨਾਅਰਾ ਦਿੱਤਾ ਚਾਰ ਸੌ ਤੋਂ ਪਾਰ, ਅਤੇ ਚਾਰ ਸੌ ਤੋਂ ਪਾਰ ਆਪਣੇ ਲੁਧਿਆਣੇ ਨੇ ਕਰਨਾ ਆ। ਇਸ ਕਰਕੇ ਮੈਂ ਸਭ ਨੂੰ ਇਹ ਬੇਨਤੀ ਕਰਾਂਗਾ ਕਿ ਜਿਹੜਾ ਇੱਕ ਟ੍ਰੇਨ ਚੱਲ ਰਹੀ ਹੈ ਨਰਿੰਦਰ ਮੋਦੀ ਜੀ, ਰਵਨੀਤ ਸਿੰਘ ਬਿੱਟੂ ਜੀ ਦੀ, ਉਹਦੇ 'ਤੇ ਹੁਣ ਜਿਹੜਾ ਜਿਹੜਾ ਚੜ੍ਹ ਜਾਏਗਾ ਉਹ ਪਾਰ ਹੋ ਜਾਏਗਾ, ਉਹ ਦਿੱਲੀ ਤੱਕ ਪਹੁੰਚ ਜਾਏਗਾ। ਜਿਹੜਾ ਹੁਣ ਨਹੀਂ ਚੜ੍ਹੇਗਾ ਆਉਣੇ ਵਾਲੇ ਸਮੇਂ ਦੇ ਵਿੱਚ ਧੋਖਾ ਖਾਏਗਾ।
ਲੱਗਦਾ ਨਹੀਂ ਕਾਂਗਰਸ ਦੇ ਵਿੱਚ ਵੀ ਕਾਫੀ ਸਾਲ ਅਸੀਂ ਕੰਮ ਸੇਵਾ ਕੀਤੀ ਹੈ, ਉਹਨਾਂ ਕੀਤੀ ਆ, ਕੀ ਕਮੀ ਰਹਿ ਗਈ ਵੀ ਕਾਂਗਰਸ ਛੱਡਣਾ ਪੈ ਗਿਆ? ਬਿੱਟੂ ਕਰਕੇ ਛੱਡਣਾ ਪੈ ਗਿਆ ਜਾਂ ਪਾਰਟੀ ਵੀ ਤੁਹਾਡੇ ਕੰਮ ਨਹੀਂ ਹੋਏ?
ਦੇਖੋ ਜੀ, ਇੱਕ ਤੇ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਤੇ ਕਾਂਗਰਸ ਪਾਰਟੀ ਸਮਝੌਤਾ ਹੈ, ਜਿਹੜਾ ਕਿ ਆਪਾਂ ਨੂੰ ਨਹੀਂ ਚੰਗਾ ਲੱਗਾ। ਦੂਜੇ ਪਾਸੇ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਆ, ਉਹਨਾਂ ਦੀਆਂ ਨੀਤੀਆਂ ਕਰਕੇ ਉਹ ਕਾਂਗਰਸ ਨੂੰ ਜਿਹੜਾ ਖਤਮ ਕਰ ਰਹੇ ਆ, ਇਸ ਕਰਕੇ ਵੀ ਅਸੀਂ ਇਹ ਪਾਰਟੀ ਛੱਡ ਕੇ ਅੱਜ ਰਵਨੀਤ ਸਿੰਘ ਬਿੱਟੂ ਜੀ ਦੇ ਨਾਲ ਚਲੇ ਗਏ।
ਲੱਗਦਾ ਹੌਸਲਾ ਮਿਲੂਗਾ ਤੁਹਾਨੂੰ ਵੀ ਅੱਗੇ ਆਉਣ ਦੇ ਵੀ ਵੀ ਆਉਣ ਵਾਲੀ ਟ- ਵੀ ਤੁਹਾਨੂੰ ਪਾਰਟੀ ਟਿਕਟ ਦਿੰਦੀ ਹੈ ਤਾਂ ਫਿਰ ਕੰਮ ਵਧੀਆ ਕੀਤਾ ਜਾਊਗਾ, ਜਿਹਦਾ ਵਿਕਾਸ ਦੇ ਕੰਮ ਅੱਗੇ ਅਸੀਂ ਵਧੀਆ ਕੀਤੇ ਆ।
ਦੇਖੋ ਜੀ, ਜਿਹੜਾ ਬੰਦਾ ਇਸ ਕੰਮ ਕਰੇਗਾ, ਸਾਡਾ ਇੱਥੇ ਜਿਹੜਾ ਦਫ਼ਤਰ ਆ, ਜਦੋਂ ਲੋਕਡਾਊਨ ਬਹੁਤ ਬਹੁਤ ਹੀ ਮਾੜਾ ਸਮਾਂ ਆਇਆ ਸੀਗਾ, ਉਸ ਟਾਈਮ ਵੀ ਖੁੱਲ੍ਹਾ ਸੀਗਾ ਅਤੇ ਹੁਣ ਵੀ ਸਾਡਾ ਜਿਹੜਾ ਇਸ ਦਫ਼ਤਰ ਦੇ ਵਿੱਚ ਕੰਮ ਹੁੰਦਾ, ਇਸ ਕਰਕੇ ਅਸੀਂ ਕਹਾਂਗੇ ਵੀ ਕੰਮ ਕਰਦੇ ਰਹਾਂਗੇ।